ਇੱਕ ਦਿਨ ਕਿਸੇ ਕੰਮ ਵਾਸਤੇ ਹੁਸ਼ਿਆਰਪੁਰ ਗਿਆ, ਬੁੱਲੋਵਾਲ ਅੱਡੇ ਦੇ ਵਿੱਚ ਖਲੋਤਾ, ਮੂੰਗਫਲੀ ਵਾਲੀ ਰੇਹੜੀ ਦੇ ਉੱਤੋਂ ਮੂੰਗਫਲੀ ਖਾਵੇ। ਚਿੱਟਾ ਚੋਲਾ ਇਹਦੇ ਗਲ, ਤੇੜ ਚਿੱਟਾ ਕਸ਼ਹਿਰਾ ਜੋ ਟਕਸਾਲੀਆਂ ਦਾ ਬਾਣਾ ਹੈ, ਗਲੇ 'ਚ ਚਿੱਟਾ ਹਜੂਰੀਆ, ਸਿਰ ਦੇ ਉੱਤੇ ਨੀਲੀ ਛੋਟੀ ਗੋਲ ਦਸਤਾਰ। ਜਦੋਂ ਇਹ ਮੂੰਗਫਲੀ ਖਾਵੇ, ਸਾਹਮਣੇ ਬਾਰਾਂ ਤੇਰਾਂ ਦੁਕਾਨਾਂ ਵਾ ਅੱਡੇ ਦੇ ਵਿੱਚ, ਉਹਨਾਂ ਦੁਕਾਨਾਂ ਦੇ ਜਿਹੜੇ ਮਾਲਕ ਆ ਉਹ ਸਾਰੇ ਨਕਲੀ ਨਿਰੰਕਾਰੀ ਆ, ਗੁਰਬਚਨੇ ਨਰਕਧਾਰੀਏ ਦੇ ਚੇਲੇ ਆ। ਹੁਣ ਗੁਰਬਚਨੇ ਨਰਕਧਾਰੀਏ ਦਾ ਤੇ ਤੁਹਾਨੂੰ ਪਤਾ ਹੀ ਹੈ, ਜਿਹਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕੀਤੀ ਤੇ ਸਿੰਘ ਸਾਹਿਬ ਜਥੇਦਾਰ ਭਾਈ ਰਣਜੀਤ ਸਿੰਘ ਨੇ ਟੀਸੀ ਵਾਲਾ ਬੇਰ ਤੋੜ ਕੇ ਪੰਥ ਦੀ ਝੋਲੀ 'ਚ ਪਾਇਆ ਤੇ ਗੁਰਬਚਨਾ ਨਰਕਧਾਰੀ ਗੱਡੀ ਚਾੜਿਆ ਸੀ। ਇਹ ਜਿਹੜੇ ਦੁਕਾਨਾਂ ਵਾਲੇ ਸੀ ਨਾ, ਇਹ ਬਾਣੇ ਤੋਂ ਬੜੀ ਖਾਰ ਖਾਂਦੇ ਸੀ, ਕਿਉਂਕਿ ਚੇਲੇ ਸੀ ਗੁਰਬਚਨੇ ਨਰਕਧਾਰੀ ਦੇ। ਅੱਜ ਇਹਨਾਂ ਦੀ ਦੁਕਾਨ ਤੇ ਗਾਹਕ ਕੋਈ ਨਾ ਆਇਆ ਤੇ ਸਵੇਰ ਦੇ ਬੈਠੇ ਮਾਰਦੇ ਸੀ ਮੱਖੀਆਂ, ਤੇ ਬੈਠਿਆਂ ਬੈਠਿਆਂ ਜੀ ਕਰ ਆਇਆ ਵੀ ਚਪੇੜਾਂ ਨਾ ਖਾਈਏ ਕਿਸੇ ਕੋ। ਇਹ ਵੀ ਇੱਕ ਕੰਮ ਹੁੰਦਾ ਵਾ, ਜਿਹਨੂੰ ਕੋਈ ਕੰਮ ਨਾ ਹੋਵੇ ਨਾ, ਉਹ ਕਹਿੰਦਾ ਚੱਲ ਕੋਈ ਕੰਮ ਨਹੀਂ ਹੈਗਾ ਤੇ ਚਪੇੜਾਂ ਹੀ ਖਾ ਲੈਨੇ ਦੋ ਚਾਰ। ਇਹੋ ਜਿਹੇ ਬੰਦੇ ਪੰਜ ਸੱਤ ਹਰ ਪਿੰਡ 'ਚ ਹੁੰਦੇ ਆ, ਉਹਨਾਂ ਤੀਜੇ ਚੌਥੇ ਦਿਨ ਛਤਰੌਲ ਕਰਾਈ ਹੁੰਦੀ ਆ, ਕਿਉਂਕਿ ਉਹਨਾਂ ਲਈ ਉਹ ਵੀ ਇੱਕ ਬੜੀ ਵੱਡੀ ਉਪਲਬਧੀ ਹੁੰਦੀ ਆ, ਕਿਉਂਕਿ ਉਹਨਾਂ ਦੀ ਜ਼ੁਬਾਨ ਦੇ ਵਿੱਚੋਂ ਕੁਝ ਨਾ ਕੁਝ ਇਹੋ ਜਿਹਾ ਨਿਕਲਣਾ ਹੁੰਦਾ। ਉਹ ਚੌਦਾਂ ਦੁਕਾਨਾਂ ਵਾਲੇ ਇਕੱਠੇ ਹੋਏ ਬਾਣੀਏ, ਵੱਡੀਆਂ ਵੱਡੀਆਂ ਗੋਗੜਾਂ, ਗਲ ਚਿੱਟੇ ਕੁੜਤੇ, ਤੇ ਖਲੋਤਿਆਂ ਖਲੋਤਿਆਂ ਇੱਕ ਦੂਜੇ ਵੱਲ ਵੇਖ ਕੇ ਤੇ ਭਾਈ ਸੋਢੀ ਨੂੰ ਲੱਗੇ ਲਾ ਲਾ ਕੇ ਗੱਲਾਂ ਕਰਨ। ਕਹਿੰਦੇ ਆਓ ਵੇਖੋ ਓਏ, ਮੁੰਡੇ ਨੇ ਘੱਗਰੀ ਪਾਈ। ਦੂਜਾ ਕਹਿੰਦਾ ਨਹੀਂ ਨਹੀਂ, ਘੱਗਰੀ ਨਹੀਂ ਫਰਾਕ ਕਹਿੰਦੇ ਆ, ਚੋਲੇ ਨੂੰ ਕਹਿੰਦੇ ਘੱਗਰੀ ਤੇ ਫਰਾਕ। ਭਾਈ ਸੋਢੀ ਨੂੰ ਲੱਗ ਗਿਆ ਪਤਾ ਵੀ ਕਹਿੰਦੇ ਮੈਨੂੰ ਆ, ਤੇ ਭਾਈ ਸੋਢੀ ਨੇ ਆਖਿਆ ਮਨਾ ਛੱਡ, ਲੜਾਈ 'ਚ ਕੀ ਰੱਖਿਆ, ਕਹਿਣ ਦੇ ਕੋਈ ਗੱਲ ਨਹੀਂ। ਹੁਣ ਦੂਜਾ ਨਰਕ ਧਾਰੀਆ ਬੋਲਿਆ, ਕਹਿੰਦਾ ਘੱਗਰੀ ਤੇ ਪਾਈ ਪਾਈ ਆ, ਇੱਕ ਗੱਲ ਦਾ ਪਤਾ ਲੱਗਾ ਈ? ਕਹਿੰਦਾ ਕੀ? ਕਹਿੰਦਾ ਜਿਹੜੇ ਦਮਾਲਿਆਂ ਵਾਲੇ ਤੁਰੇ ਫਿਰਦੇ ਪੰਦਰਾਂ ਪੰਦਰਾਂ ਦਿਨ ਨਹਾਉਂਦੇ ਨਹੀਂ, ਮੈਨੂੰ ਪਤਾ ਲੱਗਾ। ਭਾਈ ਸੋਢੀ ਨੇ ਆਖਿਆ ਹੁਣ ਗੱਲ ਥੋੜੀ ਅੱਗੇ ਵੱਧ ਗਈ ਹੈ, ਚੱਲ ਮਨਾ ਕੋਈ ਗੱਲ ਨਹੀਂ, ਕਹਿ ਲੈਣ ਦੇ। ਇੰਨੇ ਚਿਰ ਨੂੰ ਤੀਜਾ ਬੋਲਿਆ, ਕਹਿੰਦਾ ਇੱਕ ਗੱਲ ਦਾ ਹੋਰ ਪਤਾ ਲੱਗਾ ਜੇ? ਕਹਿੰਦਾ ਕੀ? ਕਹਿੰਦਾ ਇਹ ਮੱਥਾ ਟੇਕਦੇ ਆ ਕਾਗਜ਼ਾਂ ਦੇ ਥੱਬੇ ਨੂੰ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਕਹਿੰਦਾ ਕਾਗਜ਼ਾਂ ਦਾ ਥੱਬਾ, ਕਾਗਜ਼ਾਂ ਦਾ ਢੇਰ। ਕਹਿੰਦਾ ਮੱਥਾ ਟੇਕਦੇ ਕਾਗਜ਼ਾਂ ਦੇ ਥੱਬੇ ਨੂੰ। ਭਾਈ ਸੋਢੀ ਨੇ ਮੂੰਗਫਲੀ ਵਾਲਾ ਲਫਾਫਾ ਵਗਾ ਕੇ ਰੇਹੜੀ ਤੇ ਮਾਰਿਆ। ਮਨ ਹੀ ਮਨ ਸੋਚਿਆ ਸੋਢੀ ਪਾਣੀ ਸਿਰ ਤੋਂ ਲੰਘ ਗਿਆ। ਜਦੋਂ ਗੱਲ ਤੇਰੇ ਤੱਕ ਸੀ ਤੇ ਝੱਲੀ ਜਾਂਦਾ ਸਾਂ, ਜਦੋਂ ਗੱਲ ਤੈਨੂੰ ਪਰਸਨਲ ਕਹੀ ਸੀ ਚੁੱਪ ਕਰਕੇ ਝੱਲ ਗਿਓ।
ਪਰ ਕਮਲਿਆ ਹੁਣ ਗੱਲ ਗੁਰੂ ਗ੍ਰੰਥ ਸਾਹਿਬ ਤੇ ਆਈ ਆ, ਤੇ ਜੇ ਅੱਜ ਚੁੱਪ ਕਰਕੇ ਲੰਘ ਗਿਓ ਨਾ, ਫਿਰ ਐਸ ਬਾਜ਼ਾਰ ਚੋਂ ਕੋਈ ਗਾਤਰੇ ਕਿਰਪਾਨ ਵਾਲਾ ਨਹੀਂ ਲੰਘੂਗਾ, ਨਾ ਚੋਲੇ ਵਾਲਾ ਲੰਘੂਗਾ, ਕਿਉਂਕਿ ਇਹਨਾਂ ਦਾ ਪੈ ਜਾਣਾ ਵਾ ਮੂੰਹ। ਤੇ ਜਦੋਂ ਇੱਕ ਵਾਰੀ ਗਲਤ ਬੰਦੇ ਦਾ ਮੂੰਹ ਪੈ ਜਾਵੇ ਨਾ, ਫਿਰ ਉਹਨੂੰ ਰੋਕਣਾ ਔਖਾ ਹੋ ਜਾਂਦਾ ਵਾ। ਟਾਈਮ ਸਿਰ ਨਾਸਾਂ ਚੋਂ ਧੂਆਂ ਕੱਢਿਆ ਹੋਵੇ ਤੇ ਫਿਰ ਨਜ਼ਾਰੇ ਹੋਰ ਹੁੰਦੇ ਆ, ਕਿਉਂਕਿ ਗੱਲ ਸਹੇ ਦੀ ਨਹੀਂ ਆ, ਗੱਲ ਪਏ ਦੀ ਆ। ਸਹਿਆ ਤੇ ਜਰ ਲਾਂਗੇ ਪਰ ਪਿਆ ਨਹੀਂ ਜਰਿਆ ਜਾਣਾ। ਭਾਈ ਸੋਢੀ ਸੋਚਦਾ ਮਨਾ, ਬੰਦੇ ਚੌਦਾਂ ਤੂੰ ਕੱਲਾ, ਤੇ ਗੱਲ ਗੁਰੂ ਗ੍ਰੰਥ ਸਾਹਿਬ ਤੇ ਆਈ ਆ, ਨਾ ਭੱਜਣ ਜੋਗਾ ਨਾ ਇੱਥੋਂ ਜਾਣ ਜੋਗਾ, ਮੱਥਾ ਇਹਨਾਂ ਨਾਲ ਲਾਉਣਾ ਪੈਣਾ। ਉਹਨੇ ਚਾਰ ਚੁਫੇਰੇ ਵੇਖਿਆ, ਸਾਹਮਣੇ ਲੁਹਾਰ ਦੀ ਦੁਕਾਨ ਸੀ। ਲੁਹਾਰ ਦੀ ਦੁਕਾਨ ਵਿੱਚੋਂ ਇੱਕ ਬੰਦਾ ਤੰਗਲੀ ਖਰੀਦ ਕੇ ਲੰਘਿਆ। ਜਦੋਂ ਤੰਗਲੀ ਲੈ ਕੇ ਬਾਹਰ ਨੂੰ ਆਇਆ ਨਾ, ਭਾਈ ਸੋਢੀ ਭੱਜ ਕੇ ਉਹਦੇ ਕੋਲ ਚਲ ਗਿਆ। ਕਹਿੰਦਾ ਭਾਊ ਨਾਂ ਕੀ ਤੇਰਾ? ਕਹਿੰਦਾ ਮੇਰਾ ਨਾਂ ਹਰਭਜਨ ਸਿੰਘ। ਭਾਈ ਸੋਢੀ ਦੂਜੀ ਗੱਲ ਕਰਦਾ, ਕਹਿੰਦਾ ਪਿੰਡ ਕਿਹੜਾ ਈ? ਕਹਿੰਦਾ ਚੱਕ ਰਾਜੂ ਸਿੰਘ ਵਾਲਾ। ਤੇ ਭਾਈ ਸੋਢੀ ਕਹਿੰਦਾ ਮੇਰਾ ਕੋਟਲੀ ਬਾਬਾ ਦਾਸ, ਆਪਾਂ ਗਵਾਂਢੀ ਆ। ਤੇ ਭਜਨ ਸੋਹਣੇ ਤੇ ਪਛਾਣਿਆ ਨਾ ਵੀ ਮੁੰਡਾ ਕੌਣ ਆ। ਉਹਨੂੰ ਇੰਨਾ ਕੁ ਪਤਾ ਵੀ ਛੇ ਕੁ ਫੁੱਟ ਕੱਦ ਆ, ਗਲ ਚਿੱਟਾ ਚੋਲਾ ਵਾ, ਗੋਰਾ ਨਸ਼ੋ ਰੰਗ ਆ, ਹੱਥਾਂ ਪੈਰਾਂ ਦਾ ਖੁੱਲਾ ਵਾ। ਤੇ ਭਾਈ ਸੋਢੀ ਆਵਾਜ਼ ਮਾਰ ਕੇ ਕਹਿੰਦਾ ਭਾਊ ਇੱਕ ਗੱਲ ਦੱਸੀ। ਕਹਿੰਦਾ ਕੀ? ਕਹਿੰਦਾ ਤੰਗਲੀ ਕਿੰਨੇ ਦੀ ਲਈ ਆ? ਕਹਿੰਦਾ ਬੜੀ ਮਹਿੰਗੀ। ਕਹਿੰਦਾ ਕਿੰਨੇ? ਕਹਿੰਦਾ ਰੁਪਈਏ ਲੱਗੇ ਬਾਰਾਂ। ਕਹਿੰਦਾ ਅੱਛਾ ਇੰਨੀ ਮਹਿੰਗੀ? ਤੇ ਭਾਈ ਸੋਢੀ ਦੂਜੀ ਗੱਲ ਕਰਕੇ ਕਹਿੰਦਾ ਰੁਪਈਏ ਤੇ ਬਾਰਾਂ ਲੱਗੇ ਆ, ਦੁਕਾਨ ਵਾਲਾ ਕੋਈ ਗਰੰਟੀ ਗਰੰਟੀ ਵੀ ਦਿੰਦਾ ਕਿ ਨਹੀਂ? ਕਹਿੰਦਾ ਜੀ ਦੋ ਸਾਲ ਦੀ। ਭਾਈ ਸੋਢੀ ਕਹਿੰਦਾ ਇਹਦੀ ਗਰੰਟੀ ਚੈੱਕ ਕਰੀਏ ਹੁਣੇ। ਕਹਿੰਦਾ ਹੁਣ? ਕਹਿੰਦਾ ਹੋਣੀ ਤੇ ਚੈੱਕ ਹੋਣੀ ਆ, ਤੇ ਜੇ ਹੁਣ ਇਹਦੀ ਗਰੰਟੀ ਹੋ ਗਈ ਨਾ ਚੈੱਕ, ਇਹ ਦੋ ਕੀ ਇਹ ਵੀਹ ਸਾਲ ਨਹੀਂ ਟੁੱਟਦੀ। ਭਜਨ ਸੋ ਕਹਿੰਦਾ ਲੈ ਫੜ ਕਰ ਇਹਦੀ ਗਰੰਟੀ ਚੈੱਕ। ਸੋਢੀ ਨੇ ਫੜੀ ਤੰਗਲੀ, ਮਾਰੀ ਕੱਛੇ ਤੇ ਤੁਰੇ ਆਉਂਦੇ ਨੇ। ਬੁੱਲੋਵਾਲ ਅੱਡੇ 'ਚ ਚੋਲੇ ਦੀਆਂ ਦੋਵੇਂ ਕੰਨੀਆਂ ਘੁੱਟ ਕੇ ਬੰਨ ਲੀਆਂ, ਕਿਉਂਕਿ ਚੋਲਾ ਲੰਮਾ ਸੀ ਤੇ ਚੋਲਾ ਨਾ ਹੁਣ ਅੜੇ। ਉਹਨੇ ਚੋਲੇ ਦੀਆਂ ਬੰਨੀਆਂ ਘੁੱਟ ਕੇ ਕੰਨੀਆਂ, ਮਰਦ ਤੁਰਿਆ ਆਵੇ ਬੁੱਲੋਵਾਲ ਅੱਡੇ 'ਚ। ਚੌਦਾਂ ਦੇ ਚੌਦਾਂ ਨਰਕ ਧਾਰੀਏ ਇੱਕ ਬੰਨੇ, ਤੇ ਭਾਈ ਸੋਢੀ ਨੇ ਬੁੱਲੋਵਾਲ ਅੱਡੇ 'ਚ ਬਾਂਦਰ ਮਦਾਰੀ ਦਾ ਨਾਚ ਜਿਵੇਂ ਕਰਵਾਇਆ ਏ, ਢਾਡੀ ਜਥਾ ਉਹਨਾਂ ਲੈਣਾ ਨੂੰ ਤੁਹਾਡੀ ਸੇਵਾ 'ਚ ਇਉਂ।
ਬੋਲੇ ਜਾਂ ਕਬੋਲੇ ਉਹਨਾਂ, ਬੋਲੇ ਜਾਂ ਕਬੋਲੇ ਉਹਨਾਂ ਸਿੱਖੀ ਦੇ ਸਰੂਪ ਤਾਈ।
ਆ ਬੋਲੇ ਜਾਂ ਕਬੋਲੇ ਉਹਨਾਂ, ਬੋਲੇ ਜਾਂ ਕਬੋਲੇ ਉਹਨਾਂ ਸਿੱਖੀ ਦੇ ਸਰੂਪ ਤਾਈ।
ਸ਼ੇਰ ਦਿਲ ਸੋਢੀ ਜੱਟ, ਸ਼ੇਰ ਦਿਲ ਸੋਢੀ ਜੱਟ ਰੋਹ ਦੇ ਵਿੱਚ ਆਇਆ ਏ। ਸ਼ੇਰ ਦਿਲ ਸੋਢੀ ਜੱਟ ਰੋਹ ਦੇ ਵਿੱਚ ਆਇਆ ਏ। ਹੋ ਫਰਕੇ ਨੇ ਡੋਲੇ ਉਹਦੇ, ਫਰਕੇ ਨੇ ਡੋਲੇ ਉਹਦੇ, ਫਰਕੇ ਨੇ ਡੋਲੇ ਉਹਦੇ, ਨੇਤਰ ਅੰਗਾਰ ਹੋ ਗਏ।
ਆ ਫਰਕੇ ਨੇ ਡੋਲੇ ਉਹਦੇ, ਫਰਕੇ ਨੇ ਡੋਲੇ ਉਹਦੇ, ਨੇਤਰ ਅੰਗਾਰ ਹੋ ਗਏ।
ਮੱਥੇ ਉੱਤੇ ਸੂਰਮੇ ਨੇ,
ਮੱਥੇ ਉੱਤੇ ਸੂਰਮੇ ਨੇ
ਵੱਟ ਉਦੋਂ ਪਾਇਆ ਏ। ਮੱਥੇ ਉੱਤੇ ਸੂਰਮੇ ਨੇ ਵੱਟ ਉਦੋਂ ਪਾਇਆ ਏ। ਹੋ।
ਛੱਡਿਆ ਜਕਾਰਾ ਅਤੇ ਛੱਡਿਆ ਜਕਾਰਾ ਅਤੇ ਮੱਲ ਲਿਆ ਰਾਹ ਉਹਦੇ।
ਆ ਛੱਡਿਆ ਜਕਾਰਾ ਤੇ ਛੱਡਿਆ ਜਕਾਰਾ ਤੇ ਮੱਲ ਲਿਆ ਰਾਜ ਉਹਦੇ।
ਲੈ ਕੇ ਹੱਥ ਤੰਗਲੀ ਨੂੰ, ਲੈ ਕੇ ਹੱਥ ਤੰਗਲੀ ਨੂੰ ਜ਼ੋਰ ਦੀ ਘੁਮਾਇਆ ਏ। ਲੈ ਕੇ ਹੱਥ ਤੰਗਲੀ ਨੂੰ ਜ਼ੋਰ ਦੀ ਘੁਮਾਇਆ ਏ। ਹੋ ਆ ਕੁੱਟ ਕੁੱਟ ਮਾਰ ਪੰਨ ਸੁੱਟੇ ਸੋਢੀ ਸੂਰਮੇ ਨੇ। ਹੋ ਕੁੱਟ ਕੁੱਟ ਮਾਰ ਭੰਨ ਸੁੱਟੇ ਸੋਢੀ ਸੂਰਮੇ ਨੇ। ਬਾਂਦਰ ਮਦਾਰੀ ਵਾਲਾ ਨਾਚ ਵੀ ਕਰਾਇਆ ਏ।
ਕੁੱਟ ਕੁੱਟ ਮਾਰ ਪੰਨ, ਕੁੱਟ ਕੁੱਟ ਮਾਰ ਪੰਨ, ਕੁੱਟ ਕੁੱਟ ਮਾਰ ਪੰਨ, ਸੁੱਟੇ ਸੋਢੀ ਸੂਰਮੇ ਨੇ।
ਓ ਕੁੱਟ ਕੁੱਟ ਮਾਰ ਭੰਨ, ਕੁੱਟ ਕੁੱਟ ਮਾਰ ਭੰਨ, ਸੁੱਟੇ ਸੋਢੀ ਸੂਰਮੇ ਨੇ।
ਬਾਂਦਰ ਮਦਾਰੀ ਵਾਲਾ,
ਬਾਂਦਰ ਮਦਾਰੀ ਵਾਲਾ
ਨਾਚ ਵੀ ਕਰਾਇਆ ਏ।
ਬਾਂਦਰ ਮਦਾਰੀ ਵਾਲਾ ਨਾਚ ਵੀ ਕਰਾਇਆ ਏ। ਬਾਂਦਰ ਮਦਾਰੀ ਵਾਲਾ
ਨਾਚ ਵੀ
ਕਰਾਇਆ ਏ। ਹੋ ਹੋ।
ਇੱਕ।